ਨਜ਼ਰ ਆਉਂਦੇ, ਬਾਕੀ ਤਾਂ ਕਿਸੇ ਨੂੰ ਮੈਸੇਜ ਲੱਗਦਾ ਨਹੀਂ ਕਿ ਮੀਟਿੰਗ ਆਓ ਜਾਂ ਤੁਸੀਂ ਆਪਣੇ ਦੱਸੋ ਸਾਨੂੰ ਕੀ ਦਿੱਕਤ ਹੈ।
ਤੁਸੀਂ ਕੱਲ ਮੀਟਿੰਗ ਕੀਤੀ, ਬੁਲਾਇਆ ਕਿਸੇ ਨੂੰ ਇਹ
ਜਿਹੜੇ ਉਹਨਾਂ ਦੇ ਬਹਿੰਦੇ ਆ, ਕੋਈ ਕਾਉਂਸਲਰ ਨਹੀਂ ਉਹਨਾਂ 'ਚ।
ਕਿਸੇ ਕਦੀ ਕਿਸੇ ਨੂੰ ਕਿਸ- ਨਹੀਂ ਨਹੀਂ ਚਲੋ ਜਿਹਨੇ ਵੀ ਕੀਤੀ ਹੈ, ਤੁਸੀਂ ਇੰਨੇ ਸੀਨੀਅਰ ਅਫਸਰ ਹੋ, ਤੁਸੀਂ ਕਹਿ ਦੋਗੇ ਯਾਰ ਸਾਰਿਆਂ ਲਈ ਬਰਾਬਰ ਕੰਮ ਹੈ, ਅਸੀਂ ਕਿਹੜਾ ਆਪਣੇ ਘਰ ਦੇ ਕੰਮ ਕਰਾਣੇ, ਲੋਕਾਂ ਦੇ ਕੰਮ ਕਰਾਣੇ।
ਉਹ ਕੋਈ ਕਾਉਂਸਲਰ ਕੰਮ ਦੀ ਤਾਂ ਗੱਲ ਕੋਈ ਸ਼ਿਕਾਇਤ ਲੱਗੀ ਹੈ ਸਾਨੂੰ ਬੁਲਾਓ, ਮੇਰਾ ਪੱਖ ਸੁਣੋ।
ਤੁਸੀਂ ਇਹ- ਇਹ ਤਾਂ ਕੀ ਦੇਖਣਾ, ਇਹ ਤਾਂ ਕੀ ਦੇਖਣਾ ਕਿਸੇ ਵਾਰਡ ਦੀ ਕੀ ਕੰਪਲੇਂਟ ਹੈ।
ਫਿਰ ਦੱਸੋ ਵੀ ਹਾਂ ਵੀ ਆਹ ਗਲਤ ਹੈ ਬੰਦਾ।
ਹੁਣ ਤੁਸੀਂ ਗੱਲ ਸਹੀ ਕਰਦੇ ਪਏ ਹੋ।
ਉਹਨਾਂ ਨੂੰ ਸ਼ਹਿ ਮਿਲਦੀ ਹੈ ਜਦੋਂ
ਭਾਜੀ ਅੰਦਰ ਵੀ ਤੁਹਾਨੂੰ ਇਹੀ ਗੱਲ
ਜਦੋਂ ਤੁਸੀਂ ਅੰਦਰ
ਪਰਿਵਾਰ ਦਾ
ਕਰ ਰਹੇ ਸੀ।
ਅੰਦਰ
ਭਾਜੀ ਅਸੀਂ
ਮੁਖੀ। ਨਾ
ਨਹੀਂ ਨਹੀਂ ਨਹੀਂ
ਗੱਲ ਗਲਤ
ਨਾ ਨਾ ਨਾ, ਗੱਲ ਸਾਨੂੰ
ਨਹੀਂ ਤੁਸੀਂ ਨਾ ਨਾ ਨਾ
ਅੰਦਰ ਗੱਲ ਗਲਤ ਕੀਤੀ,
ਯਾਰ ਮੇਰੀ ਇੱਕ
ਨਾ ਤੁਸੀਂ ਭਾਜੀ ਤੁਸੀਂ ਤੁਸੀਂ ਉਹਨੂੰ ਕਿਹਾ ਕਿ
ਅੰਦਰ ਗਲਤ ਕੀਤੀ,
ਮੇਰੀ ਵਾਈਫ ਕਾਉਂਸਲਰ ਹੈ ਯਾਰ, ਮੈਂ ਕਿਵੇਂ ਸੁਣ ਲਾ ਪਰਚਾ
ਗੱਡੀ ਕੱਢ, ਅਸੀਂ ਸਿਵਲ ਹਸਪਤਾਲ ਜਾਣਾ।
ਗਲਤ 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 ਗੱਲ
ਦੇ ਦੇਵੇ ਕੋਈ, ਐਵੇਂ
ਤੋ
ਕੀਤੀ।
ਤੁਸੀਂ ਕਿਹਾ ਗੱਡੀ
ਕਿਵੇਂ ਪਰਚਾ
ਆਪਾਂ ਲਾਈਏ ਦਸ ਮਿੰਟ
ਕੱਢੋ।
ਜਦੋਂ ਤੁਸੀਂ ਆਏ, ਇੱਕ ਮਿੰਟ, ਜਦੋਂ ਇੱਕ ਮਿੰਟ ਯਾਰ, ਇੱਕ
ਸਰ ਸਾਡੀ, ਮੇਰੇ ਹੁਣ ਸਾਡੇ ਕੰਸਰਨ
ਪਰਿਵਾਰ ਦਾ ਵੱਡਾ ਮੈਂਬਰ ਕਵੇ, ਗੱਲ ਸੁਣੋ ਯਾਰ।
ਮਿੰਟ, ਜਦੋਂ ਤੁਸੀਂ ਆਏ ਜਦੋਂ ਤੁਸੀਂ ਆਏ ਮੈਂ ਤੁਹਾਨੂੰ ਕਿਹਾ ਤੁਹਾਡੇ ਤੇ ਪਰਚਾ ਦੇਣਾ?
ਹਾਂ, ਨਹੀਂ ਤੁਸੀਂ ਕਹੇ ਐਂ ਹੋ ਜਾਂਦਾ ਹੁੰਦਾ, ਫਿਰ ਇਹ ਕਿਹਾ ਯਾਰ ਕਰਾ ਲਾ, ਫਿਰ ਕਰਾ ਲਾ।
ਕਿਹਾ ਮੈਂ ਮੈਂ ਕਿਹਾ ਮੈਂ ਕਿਹਾ ਪਰਚਾ ਤੁਹਾਡੇ ਦੇਣਾ? ਤੁਸੀਂ ਅੰਦਰ ਨਹੀਂ ਸੀਗੇ, ਤੁਸੀਂ ਅੰਦਰ ਨਹੀਂ ਸੀਗੇ।
ਸੁਣਨੇ ਨਹੀਂ ਅਸੀਂ ਸੀਗੇ।
ਮੈਂ ਹਜੇ ਵੀ ਉਹੀ ਹੋ ਵੀ ਹਜੇ ਵੀ ਉਹੀ ਵਰਜਨ ਕਹਿਣਾ,
ਤੁਸੀਂ ਹੁਣ ਦਸ ਮਿੰਟ ਸਾਡੇ ਕੰਮ ਸੁਣ ਲੋਗੇ
ਭਾਜੀ ਜੋ
ਆ
ਹਜੇ ਵੀ ਉਹੀ ਵਰਜਨ ਕਹਿਣਾ।
ਜੋ ਸਾਡੇ ਕੰਮ ਹੈ।
ਆ ਨਾ ਸਾਰੀਆਂ ਸ਼ਕਲਾਂ ਕਾਉਂਸਲਰ ਨੇ ਔਰ ਇਹ ਸਾਰੇ ਬੰਦੇ ਨਾ ਉਹ ਨੇ, ਮਤਲਬ ਕਿ ਵੀ ਉਹ ਨਹੀਂ ਹੈ, ਉਹ ਨਹੀਂ ਹੈ ਜਿਹੜੇ ਜਿਨ੍ਹਾਂ ਨਾਲ ਤੁਸੀਂ ਬਹਿੰਦੇ ਹੋ ਨਾ, ਉਹ ਕੋਈ ਗਲਤੀ ਨਾ
ਚੁਣੇ ਹੋਏ ਨੁਮਾਇੰਦੇ ਆ ਅਸੀਂ, ਕਾਉਂਸਲਰ ਆ ਅਸੀਂ।
ਤੁਸੀਂ
ਬਣਿਆ ਹੋਇਆ ਕੋਈ ਕਹੇ, ਸਾਰੇ ਨਾ ਪਰਿਵਾਰ ਬੰਦੇ ਤਿੰਨ ਚਾਰ ਚਾਰ ਵਾਰ ਦੇ ਕਾਉਂਸਲਰ ਆ ਔਰ ਕਿਸੇ ਦਾ ਕਦੇ ਇਹੋ ਜਿਹਾ ਟਰੈਕ ਨਹੀਂ ਅਫਸਰ ਨਾਲ ਬਦਕਲਾਮੀ ਦਾ ਹੈ।
ਹੂੰ ਪਰ ਤੁਸੀਂ ਗਲਤ ਕੀਤਾ,
ਕਿਉਂ ਆ ਜਦੋਂ ਨਾ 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 ਤੁਸੀਂ ਪਹਿਲਾਂ ਮੀਟਿੰਗ 'ਚ ਗਲਤ ਕੀਤਾ,
ਨਹੀਂ ਨਹੀਂ ਭਾਜੀ, ਗਲਤ ਤੁਸੀਂ ਕੀਤਾ। ਤੁਹਾਡੇ ਨਾਲ
ਇੱਕ ਮਿੰਟ,
ਪਹਿਲਾਂ ਮੀਟਿੰਗ 'ਚ ਕਿਹਾ ਗਿਆ ਯਾਰ ਮੈਂ ਕਿਵੇਂ ਮੰਨ ਲਾ ਪਰਚਾ, ਸਾਨੂੰ ਬੁਲਾਓ।
ਪੇਮੈਂਟ ਦਾ ਗੱਲ ਕਰਦੇ ਪਏ ਸੀਗੇ। ਤੁਸੀਂ ਉਹਨੂੰ ਕਿਹਾ, ਤੁਸੀਂ ਪਹਿਲਾਂ ਬੈਲ ਮਾਰੀ, ਇਹਨਾਂ ਨੂੰ ਬੁਲਾ ਕਿ ਇਹਨਾਂ ਨੂੰ ਬਾਹਰ ਕੱਢ। ਅਸੀਂ ਕੋਈ
ਤੁਸੀਂ ਪਹਿਲਾਂ
ਇਹ ਉਹ ਵੀ
ਚੋਰ ਚੱਕੇ ਆ?
ਸਾਡੀ
ਉਦੋਂ ਤੱਕ ਇਹਨਾਂ ਨੇ ਗਲਤ ਗੱਲਾਂ ਕਰਨੇ,
ਯਾਰ
ਅਸੀਂ ਕੋਈ ਚੋਰ ਚੱਕੇ ਆ?
ਉਦੋਂ ਉਦੋਂ ਤੱਕ ਇਹਨਾਂ ਨੇ ਗਲਤ ਗੱਲਾਂ ਕੀਤੀਆਂ।
ਨਹੀਂ ਨਹੀਂ, ਅਸੀਂ ਕੋਈ ਤੁਹਾਡੇ ਨਾਲ
ਖਾਲਸਾ ਜੀ ਇੱਕ ਮਿੰਟ, ਇੱਕ ਮਿੰਟ, ਖਾਲਸਾ ਜੀ ਇੱਕ ਮਿੰਟ ਠਹਿਰੋ।
ਇੱਕ ਮਿੰਟ,
ਅੰਦਰ ਬੈਠੇ ਰਹੋ ਦਸ ਮਿੰਟ।
ਖਾਲਸਾ ਜੀ ਤੁਸੀਂ ਦੱਸੋ, ਇੱਕ ਮਿੰਟ, ਤੁਸੀਂ ਖਾਲਸੇ ਹੋ,
ਹਾਂ,
ਕਿੰਨੇ ਪਹਿਲਾਂ ਗਲਤ ਕੰਮ ਸ਼ੁਰੂ ਕੀਤਾ?
ਇੱਕ ਮਿੰਟ, ਮੇਰੀ ਗੱਲ ਇਹ ਮੈਂ ਮੈਂ ਝੂਠ ਮੈਂ ਝੂਠ ਤੇ ਬੋਲਦਾ ਹੀ ਨਹੀਂ ਭਾਜੀ।
ਤੁਸੀਂ ਖਾਲਸੇ ਹੋ, ਤੁਸੀਂ ਖਾਲਸੇ ਹੋ।
ਇੱਕ ਗੱਲ ਦੱਸੋ, ਜੇ ਅਸੀਂ ਸਾਰੇ ਕਾਉਂਸਲਰ ਸਪੋਜ਼ ਕਰ ਲਓ, ਇਹ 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 ਤੁਹਾਡੀ ਤੁਹਾਡੀ ਗੱਲ ਦਾ ਵੀ ਜਵਾਬ ਦਾ ਜੋ ਇੱਕ ਮੇਰੀ ਮੇਰੇ
ਹਾਂ, ਨਹੀਂ ਮੇਰੀ ਗੱਲ ਦਾ ਜਵਾਬ ਦਿਓ ਨਾ, ਗਲਤ ਗਲਤ ਸ਼ੁਰੂ ਕਿੰਨੇ ਕੀਤੀ?
ਕੋਈ ਕਹਿੰਦੇ ਯਾਰ ਜੋ ਮੈਂ ਗਲਤ ਬੋਲਿਆ, ਮੈਂ ਬੋਲਿਆ, ਮੈਂ ਕਹਿੰਦਾ ਯਾਰ ਮੈਂ ਮੀਟਿੰਗ 'ਚ ਮੇਰੇ ਬਾਰੇ ਕਿਹਾ, ਮੈਂ ਕਹਿੰਦਾ ਮੈਂ ਕਦੋਂ ਮੁੱਕਰਦਾ?
ਮੇਰੇ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ ਰੁਕ ਜਾ ਯਾਰ, ਇੱਕ ਮਿੰਟ ਰੁਕ ਜਾ। ਜੋ ਭਾਜੀ ਕਹਿੰਦੇ ਭਾਜੀ ਸੁਣ ਲਾ, ਇੱਕ ਮਿੰਟ ਯਾਰ ਰੁਕ ਜਾ ਯਾਰ। ਤੁਸੀਂ ਕਹਿੰਦੇ ਹੋ ਅਸੀਂ ਇਹੀ ਗੱਲ ਹਾਊਸ 'ਤੇ ਉੱਠ ਕੇ ਕਹੀਏ ਕਿ ਖਹਿਰਾ ਸਾਹਿਬ ਜਿਹੜੇ ਪਬਲਿਕ ਸੀਟ ਤੇ ਫਿੱਟ ਨਹੀਂ ਹੈਗੇ, ਕੀ ਇੰਪ੍ਰੈਸ਼ਨ ਜਾਊ ਭਰਾ ਦਾ?
ਹੂੰ
ਬਸ ਇਸ ਗੱਲ ਦਾ ਜਵਾਬ ਦੇ ਦਿਓ।
ਮਾੜਾ ਜਾਊਗਾ, ਮਾੜਾ ਜਾਊਗਾ।
ਹੈਂ, ਤੇ ਫਿਰ ਇਹ ਤੇ ਕੀ ਗਿਆ?
ਸਾਡੇ ਕੋਲ ਚੰਗਾ ਗਿਆ ਯਾਰ, ਇੱਕ
ਇਹ ਇਹ ਤੇ ਕੀ ਗਿਆ?
ਮੈਂ
ਅਫਸਰ ਸੀਨੀਅਰ ਅਫਸਰ ਕਹਿ ਦੇਵੇ, ਪਰ ਤੁਸੀਂ ਸਾਡਾ ਸੁਣੋ ਯਾਰ, ਗਲਤੀ ਹੈ ਸਾਨੂੰ ਕਹਿ ਵੀ ਆਹ ਨਹੀਂ
ਆਪਾਂ ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਆਪਾਂ
ਯਾਰ ਸਾਰੀ
ਕੱਢਾ ਕਰਨਾ।
ਆਪਾਂ ਇੱਕ ਮਿੰਟ ਸਿਰਫ।
ਗੱਲਾਂ, ਇੱਕ ਮਿੰਟ।